ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਅੱਜ ਸਫ਼ਰਾਂ ਤੋਂ ਬਾਅਦ ਆਪਾਂ ਜਿਹੜਾ ਦਿਨ ਹੈਗਾ ਉਹ ਅੱਜ ਆਪਣਾ ਫ੍ਰੀ ਹੈ, ਤੇ ਇਹਨੂੰ ਫ੍ਰੀ ਨਹੀਂ ਰਹਿਣ ਦੇਣਾ ਹੈਗਾ, ਵਿਹਲੇ ਨਹੀਂ ਰਹਿਣ ਦੇਣਾ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ। ਸੋ ਅੱਜ ਆਪਾਂ ਜਿਹੜੇ ਆਪਣੇ ਸਾਧਨ ਆ ਸਾਰੇ, ਚਾਹੇ ਕਾਰ ਹੈ, ਚਾਹੇ ਮੋਟਰਸਾਈਕਲ ਹੈ, ਚਾਹੇ ਸਾਈਕਲ ਹੈ, ਜਿਨ੍ਹਾਂ ਦੇ ਆਪਾਂ ਘੁੰਮਦੇ ਹਾਂ, ਉਹ ਗੰਦੇ ਬਹੁਤ ਹੋਏ ਪਏ ਆ, ਉਹਨਾਂ ਦੀ ਸਾਫ਼ ਸਫਾਈ ਕਰਨੀ ਹੈ, ਉਹਨਾਂ ਨੂੰ ਧੋਣਾ ਹੈ। ਉਹ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਗੁਰੂ ਘਰ, ਗੁਰਦੁਆਰੇ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ, ਤੇ ਫੇਰ ਆ ਕੇ ਆਪਾਂ ਜਿਹੜਾ ਹੈਗਾ ਸਫਾਈ ਦਾ ਮੁਹਿੰਮ ਸ਼ੁਰੂ ਕਰਦੇ ਹਾਂ। ਕਰੀਏ। ਲਓ ਜੀ, ਆਪਾਂ ਲਾ ਲਏ ਹੈਗੇ ਆ ਸਾਰੇ ਸਾਧਨ, ਸਾਈਕਲ, ਮੋਟਰਸਾਈਕਲ, ਸਕੂਟੀ ਤੇ ਕਾਰ। ਕਾਰ ਦੀ ਹਾਲਤ ਦੇਖੋ ਤੁਸੀਂ, ਕਣਕ ਦੀ ਵਾਢੀ ਦੇ ਵਿੱਚ ਜਿਹੜੇ ਧੂੜ ਮਿੱਟੀ ਤੇ ਫੱਕ ਕਰਕੇ ਜਿਹੜੀ ਆਉਂਦੀ ਹੈ, ਰੀਨ ਜੀ ਆਉਂਦੀ ਹੈ, ਉਹਦੇ ਕਰਕੇ ਪੂਰੀ ਜਾਲੇ ਨਾਲ ਭਰੀ ਪਈ ਹੈ। ਹੁਣ ਇਹਨੂੰ ਧੋ ਦੇਣਾ ਅੱਜ ਆਪਾਂ, ਤੇ ਇੱਧਰ ਆਈ ਧੋ ਦੇਣੇ ਸਾਰੇ। ਲਓ ਜੀ, ਆਪਾਂ ਸ਼ੁਰੂ ਕਰ ਲਈਏ ਮੁਹਿੰਮ ਮੋਟਰਸਾਈਕਲ, ਸਾਈਕਲ, ਸਕੂਟਰੀ ਧੋਣ ਦੀ। ਪਹਿਲਾਂ ਮਾਰਾਂਗੇ ਪਾਣੀ ਇਹਨਾਂ ਤੇ, ਤੇ ਫੇਰ ਮਾਰਾਂਗੇ ਲਿਕੁਇਡ ਸਰਫ। ਸਫਰਾਂ ਦੇ ਸਾਥੀ ਜਿਹੜੇ, ਉਹਨਾਂ ਨੂੰ ਵੀ ਇਸ਼ਨਾਨ ਕਰਾਉਣਾ ਜ਼ਰੂਰੀ ਹੈ।
ਧੋ ਕੇ ਹੁਣ ਇਹ ਐਨ ਨਹਾ ਨੂਹ ਕੇ ਚਲਕ ਜਾਣਗੇ ਤੇ ਆਪਾਂ ਫੇਰ ਇਹਨਾਂ ਦੀ ਜਿਹੜੀ ਹੈਗੀ ਆ ਦੇਖਾਂਗੇ ਵੀ ਭਾਈ ਕਿਸੇ ਦੀ ਕੋਈ ਮਾੜੀ ਮੋਟੀ ਟਿਊਨਿੰਗ ਜਾਂ ਮੁਰੰਮਤ ਕਰਾਉਣ ਲਈ ਤਾਂ ਰਹਿੰਦੀ, ਫਿਰ ਮੁਰੰਮਤ ਮੁਰੰਮਤ ਵੀ ਕਰਾਵਾਂਗੇ। ਖੜੇ ਖੜੇ ਤੇ ਮਿੱਟੀ ਪੈ ਜਾਂਦੀ ਹੈ। ਮੈਂ ਜਦੋਂ ਗਿਆ ਸੀਗਾ ਤੇ ਉਦੋਂ ਕਾਰ ਖੜਾਈ ਸੀਗੀ, ਪਰ ਉਹਦੇ ਖੜੇ ਖੜੇ ਤੇ ਮਿੱਟੀ ਪੈ ਗਈ। ਲਓ ਜੀ, ਉਹ ਕੱਪੜਾ ਚੱਕੋ, ਗਿੱਲਾ ਹੋਈ ਜਾਂਦਾ। ਤੇ ਵਿੱਚ ਪਾਵਾਂਗੇ ਥੋੜਾ ਜਿਹਾ ਲਿਕੁਇਡ ਆ, ਦੇ ਹੀ ਦਿਓ ਮੈਨੂੰ। ਚੈੱਕ। ਇਹ ਨੀਲਾ ਹੈ ਕਿਉਂ ਇਹ ਵਿੱਚ? Max bright. ਬੱਸ ਤੇ ਧਰਨ ਕਰਕੇ ਝਰੀਟਾਂ ਪੈ ਗਈਆਂ ਸਾਈਕਲ ਤੇ।
ਵਗਦੀ ਰਾਵੀ ਦੇ ਵਿੱਚ ਘੁੱਗੀਆਂ ਦਾ ਜੋੜਾ, ਵਗਦੀ ਰਾਵੀ ਦੇ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ। ਵੇ ਛੋਰਾ ਲੰਮੇ ਦਿਆ ਵੰਝਲੀ ਵਜਾ, ਵੇ ਛੋਰਾ ਲੰਮੇ ਦਿਆ। ਓ ਰਾਹੇ ਰਾਹੇ ਜਾਣ ਵਾਲਿਆ, ਓ ਰਾਹੇ ਰਾਹੇ ਜਾਣ ਵਾਲਿਆ, ਪਾਣੀ ਨਦੀਆਂ ਦਾ ਸੁੱਕ ਜਾਵੇ। ਓ ਕੀ ਪਤਾ ਜਿੰਦੜੀ ਦਾ, ਓ ਕੀ ਪਤਾ ਜਿੰਦੜੀ ਦਾ ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ। ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮਸ਼ਕਾਂ ਪਾਵੇ। ਦਾਤੇ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਫੜਾਓ, ਛੱਡ ਦਿਓ, ਮੈਂ ਕਰ ਦਿੰਦਾ।
ਬਾਅਦ ਚ ਫੋਨ ਕਰੂੰ।
ਆ ਵੀ ਠੀਕ ਆ।
ਲਓ ਜੀ, ਵੱਡਾ ਸਾਧਨ ਗਾਡੀ ਆਪਣੀ ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ, ਤੇ ਮੇਰੇ ਤੇ ਛੋਰ ਕੋਲ ਹੀ ਚੱਲੀ ਹੈ ਬਸ। ਬਹੁਤ ਇਹ ਵੀ ਆਨੰਦ ਦਿੰਦੀ ਹੈ ਜਦੋਂ ਪਹਾੜਾਂ ਪਹੂੜਾਂ ਤੇ ਜਾਂਦੇ ਹਾਂ ਸਫ਼ਰਾਂ 'ਚ। ਪਹਿਲਾ ਸਫ਼ਰ ਜਿਹੜਾ ਇਹਦੇ ਨਾਲ ਕੀਤਾ ਸੀਗਾ ਕਾਜ਼ਾ ਦਾ, ਕਾਜ਼ਾ ਤੋਂ ਜਿਹੜਾ ਲੋਸਰ, ਲੋਸਰ ਵਾਲਾ ਰਾਹ ਜਿਹੜਾ ਹੈਗਾ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਦੇ 'ਤੇ ਹੀ ਕੀਤਾ ਸੀਗਾ, ਜਿਹਨੂੰ ਆਪਾਂ ਉਹ ਕਹਿ ਦਿੰਦੇ ਆ ਕੁੰਜਮ ਪਾਸ ਵਾਲਾ ਰਸਤਾ। ਡਨ ਹੈ, ਔਂਕੜ ਮਾਰ ਦੇ ਮੜੀ ਹਨਾ, ਉੱਤੇ ਮਾਰਤਾ।
ਵੇ ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ। ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ ਵੇ।
ਲਓ ਜੀ, ਅੱਜ ਦਾ ਦਿਨ ਆਪਾਂ ਕਰ ਲਿਆ ਪੂਰਾ। ਦਿਨ ਪੂਰਾ ਕਰਨ ਦਾ ਮਤਲਬ ਆਪਾਂ ਸਾਰੇ ਜਿਹੜੇ ਸਾਧਨ ਆ, ਸਾਈਕਲ, ਸਕੂਟੀ, ਮੋਟਰਸਾਈਕਲ ਅਤੇ ਕਾਰ, ਉਹ ਧੋ ਕੇ ਆ ਖੜ੍ਹਾ ਤੇ ਹੈਗੇ ਆ। ਅਤੇ ਅੱਜ ਦਾ ਆਪਣਾ ਕੰਮ ਜਿਹੜਾ ਹੈਗਾ ਇਹ ਸਫਲ ਹੋ ਗਿਆ। ਸੋਹਣੇ ਧੋਤੇ ਗਏ ਅਤੇ ਵਧੀਆ ਧੋਤੇ ਗਏ। ਹੁਣ ਵਾਰੀ ਹੈ ਇਹਨਾਂ 'ਤੇ ਕੱਪੜਾ ਪਾਉਣ ਦੀ। ਆ ਖੇਸ ਕਾਰ ਦਾ ਕਵਰ ਹੈ ਨਹੀਂ ਤਾਂ ਖੇਸ ਹੀ ਝਾੜ ਕੇ ਪਾ ਦਿੰਦੇ ਆ। ਆਜੋ।
ਇਹਨੂੰ ਝਾੜ ਝੂੜ ਕੇ ਇਹਦੇ ਉੱਤੇ ਪਾ ਦਿੰਦੇ ਹਾਂ। ਲਓ ਜੀ, ਚੈੱਕ। ਹੁਣ ਇਹ ਹਵਾ ਕਰਕੇ ਉੱਡੇ ਨਾ, ਇਹਦੇ ਇੱਟ ਵੀ ਰੱਖਣੀ ਪਊਗੀ। ਹਵਾ ਜ਼ਿਆਦਾ ਹੈ, ਹਵਾ ਜ਼ਿਆਦਾ ਹੋਣ ਕਰਕੇ ਹੁਣ ਇਹ 'ਤੇ ਇੱਟ ਰੱਖਾਂਗੇ। ਦੂਜਾ ਵੀ ਲਿਆਓ, ਦੂਜਾ ਕਿੱਥੇ ਆ? ਇਹ ਵੀ ਝਾੜੀਏ। ਪਿਆ ਪਿਆ 'ਚ ਮਿੱਟੀ ਪੈ ਜਾਂਦੀ ਹੈ, ਹਨੇਰੀ ਆਉਂਦੀ ਬਹੁਤ ਹੈ, ਕੀ ਕਰੀਏ। ਇਹਨਾਂ ਦਿਨਾਂ 'ਚ ਖ- ਖਾਸ ਕਰਕੇ ਜ਼ਿਆਦਾ ਆਉਂਦੀ, ਗਰਮੀ ਸ਼ੁਰੂ ਹੋਣ ਤੋਂ ਪਹਿਲਾਂ ਹਨੇਰੀਆਂ ਬਹੁਤ ਵਗਦੀਆਂ। ਅਤੇ ਆਪਣੇ ਇੱਧਰਲੇ ਮਾਲਵੇ ਵਾਲੇ ਏਰੀਏ ਤਾਂ ਧੂੜ ਮਿੱਟੀ ਭਰੀਆਂ ਹਨੇਰੀਆਂ ਹੀ ਚੱਲਦੀਆਂ। ਚਲੋ ਇੰਨਾ ਕੁ ਢੱਕ ਦਿੰਦੇ ਹਾਂ ਇਹਨੂੰ ਅਤੇ ਇੰਨੇ ਕੁ ਨਾਲ ਇਹ ਥੋੜ੍ਹਾ ਜਿਹਾ ਠੀਕ ਰਹੂਗੀ। ਕਵਰ ਲੈ ਕੇ ਆਵਾਂਗੇ ਕੱਲ੍ਹ ਪਰਸੋਂ ਇਹਦਾ ਆਪਾਂ ਚੱਕ ਕੇ, ਕਵਰ ਤੋਂ ਬਿਨਾਂ ਨਹੀਂ ਲੋਟ ਆਉਂਦੀ। ਮੋਟਰਸਾਈਕਲ ਦਾ ਤਾਂ ਪਿਆ ਹੀ ਹੈ, ਉਹ ਬਾਅਦ 'ਚ ਪਾ ਦਿਆਂਗੇ। ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਆਪਾਂ ਨੂੰ ਆਪਦੇ ਇਹਨਾਂ ਸਾਧਨਾਂ 'ਤੇ ਆਪ ਪਾਣੀ ਮਾਰ ਹੀ ਦੇਣਾ ਚਾਹੀਦਾ, ਕਿਉਂਕਿ ਉਹ ਉੱਦਾਂ ਵੀ ਆਪਾਂ ਬਾਹਰੋਂ ਸਾਫ਼ ਕਰਾਉਂਦੇ ਹਾਂ, ਅਤੇ ਜੇ ਘਰੇ ਵਿਹਲੇ ਹਾਂ ਤਾਂ ਮਹੀਨੇ ਦੇ ਵਿੱਚ ਇੱਕ ਅੱਧੇ ਵਾਰੀ ਜਾਂ ਦੋ ਵਾਰੀ ਇਹਨਾਂ ਨੂੰ ਸਾਫ਼ ਕਰਕੇ ਖੜ੍ਹਾ ਦੇਣਾ ਚਾਹੀਦਾ। ਲਓ ਜੀ, ਮੋਟਰਸਾਈਕਲ 'ਤੇ ਕੇਰਾਂ ਆਪਾਂ ਖੱਟੀ ਖੱਟੀ ਚਾਦਰ ਪਾ ਤੀ ਹੈ ਅਤੇ ਜਿਹੜਾ ਕਵਰ ਹੈ ਉਹ ਉੱਪਰ ਹੈ, ਉਹ ਚੱਕ ਕੇ ਲਿਆਉਂਦੇ ਹਾਂ ਅਤੇ ਜਦੋਂ ਥੱਲੇ ਆਏ ਉਹਦੇ ਪਾ ਦਿਆਂਗੇ। ਕਿਆ ਖੱਟਾ ਰੰਗ ਜੱਚਦਾ। ਚਲੋ ਹੁਣ ਕਰਾਂਗੇ ਆਰਾਮ ਅਤੇ ਫਿਰ ਸ਼ਾਮ ਦੀ ਕੋਈ ਬੇਅੰਤ ਹੁੰਦੀ।